Meri Awaj Desh Ke Naam YouTube channel ਉੱਪਰ ਅੱਜ ਤੁਹਾਨੂੰ ਅਸੀਂ 17 ਜਨਵਰੀ 2024 ਨੂੰ Malerkotla ਦੀ ਧਰਤੀ ਉੱਪਰ ਸਥਿਤ Namdhari ਸਮਾਰਕ ਸਥਾਨ ਉੱਪਰ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਹਰ ਸਾਲ ਹੀ ਸ਼ਹੀਦਾਂ ਨੂੰ Malerkotla ਦੀ ਧਰਤੀ ਉੱਪਰ Namdhari ਸਮਾਰਕ ਸਥਾਨ ਉੱਪਰ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ, ਆਪਣੀ ਕੌਮ ਦੇ ਲਈ ਆਪਣੀ ਕੁਰਬਾਨੀ ਦਿੱਤੀ ਸੀ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। शहीदों की मज़ारों पर जुड़ेंगे हर बरस मेले, वतन पर मिटने वालों का यही बाकी निशान होगा। ਆਓ, Meri Awaj Desh Ke Naam YouTube channel ਉੱਪਰ ਤੁਹਾਨੂੰ ਅਸੀਂ ਇਹ ਕੁਝ ਤਸਵੀਰਾਂ ਅਤੇ ਵੀਡੀਓਜ਼ ਤੁਹਾਨੂੰ ਵਿਖਾਉਣੇ ਆ। ਆਓ ਵੇਖੀਏ Malerkotla ਦੀ ਧਰਤੀ ਉੱਪਰ Namdhari ਸਮਾਰਕ ਸਥਾਨ Malerkotla.
17 ਜਨਵਰੀ 2024 ਨੂੰ Malerkotla ਦੀ ਧਰਤੀ ਉੱਪਰ ਸਥਿਤ Namdhari ਸਮਾਰਕ ਸਥਾਨ ਉੱਪਰ ਲੋਕਾਂ ਨੂੰ ਲੰਗਰ ਵੀ ਖਵਾਇਆ ਗਿਆ, ਯਾਨੀ ਕਿ ਖਾਣਾ ਵੀ ਖਵਾਇਆ ਗਿਆ, ਤਾਂ ਕਿ ਕੋਈ ਵੀ ਸ਼ਖਸ ਭੁੱਖਾ ਨਾ ਰਹਿ ਸਕੇ।
24 ਘੰਟੇ ਕਈ ਘਰਾਂ ਦੇ ਵਿੱਚ ਲੰਗਰ ਜਿਹੜਾ ਹਵਨ ਜਿਹੜਾ ਉਹ ਚੱਲਦਾ। ਸ਼ੁੱਧ ਖਾਣਾ ਖਾਣਾ, ਅੱਛੀ ਸੋਚ ਰੱਖਣਾ ਔਰ ਸਭ ਤੋਂ ਵੱਡੀ ਗੱਲ ਕਿ ਬਹੁਤ ਸਿੰਪਲ ਰਹਿਣਾ। ਮੈਂ ਕਈ Namdhari ਪਰਿਵਾਰਾਂ ਵਿੱਚ ਜਾਣਾ ਹੁੰਦਾ ਤਾਂ ਤੜਕੇ ਉੱਠ ਕੇ ਪਾਠ ਪੂਜਾ ਕਰਕੇ ਖੂਹ ਦੇ ਪਾਣੀ ਨਾਲ ਨਹਾ ਕੇ ਜਦੋਂ ਉਹ ਆਪਣਾ ਨਿਤਕਰਮ ਕਰਦੇ ਨੇ, ਐਂ ਲੱਗਦਾ ਕਿ ਹਲੇ ਵੀ ਸਨਾਤਨ ਦਾ ਜਿਹੜੀ ਪੱਧਤੀ ਹੈ ਉਹਨਾਂ ਜੁੜੇ ਹੋਏ ਨੇ। ਸ਼ਾਦੀਆਂ ਉੱਤੇ ਤਾਂ ਕਿੰਨਾ ਖਰਚ ਕਰਦੇ ਹਾਂ ਆਪਾਂ। ਜਦੋਂ ਅਸੀਂ ਭੈਣੀ ਸਾਹਿਬ ਜਾਂਦੇ ਹਾਂ ਤਾਂ ਅੱਜ ਸਾਰੇ ਲੋਕ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ, ਉਹ ਆਪਣੀਆਂ ਲੜਕੀਆਂ ਦੀਆਂ ਸ਼ਾਦੀਆਂ, ਲੜਕੇ ਦੀਆਂ ਸ਼ਾਦੀਆਂ ਉਸ ਸਥਾਨ ਤੇ ਜਾ ਕੇ ਕਰਦਾ। ਉਹ ਵੀ ਜਿਹੜੀ ਪਰੰਪਰਾ ਆ ਉਹਨੂੰ ਵੀ ਕਾਇਮ ਰੱਖਦੇ ਹੋਏ। ਮੈਂ ਜੇ ਗੱਲਾਂ ਹੋਰ ਕਰਨ ਲੱਗ ਜਾਂ ਤਾਂ ਬਹੁਤ ਸਮੇਂ ਲੱਗੇਗਾ। ਮੈਨੂੰ ਬਹੁਤ ਨੇੜੇ ਤੋਂ ਇਸ ਸੰਪਰਦਾਇ ਨਾਲ ਨੇੜੇ ਹੋ ਕੇ ਕੰਮ ਕਰਨ ਦਾ, ਦੇਖਣ ਦਾ ਮੌਕਾ ਮਿਲਿਆ ਔਰ ਮੈਂ ਸਤਿਗੁਰੂ ਉਦੇ ਸਿੰਘ ਜੀ ਦਾ ਧੰਨਵਾਦ ਕਰਦਾ ਕਿ ਜਦੋਂ ਮੇਰੇ ਘਰ ਬੇਟੀ ਦੀ ਸ਼ਾਦੀ ਸੀ, ਉਸ ਵੇਲੇ ਇਹਨਾਂ ਨੇ ਘਰ ਆ ਕੇ ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਮਤਲਬ ਸਮਾਜਿਕ ਰਿਸ਼ਤੇ ਵੀ ਕਿੱਦਾਂ ਕਾਇਮ ਰੱਖਣੇ ਨੇ, ਉਹਨਾਂ ਲਈ ਵੀ ਇਹ ਬਹੁਤ ਵੱਧ ਚੜ੍ਹ ਕੇ ਅੱਗੇ ਨਿਕਲਦੇ ਨੇ। ਮੈਂ ਮਹਾਰਾਜ ਇੱਕ ਛੋਟਾ ਜਿਹਾ ਪ੍ਰੋਗਰਾਮ ਸ਼ੁਰੂ ਕੀਤਾ, ਤੁਹਾਡੇ ਬੇਨਤੀ ਕਰਾਂਗੇ ਕਿ ਉਸ ਗੱਲ ਨੂੰ ਵੀ ਆਪਾਂ ਪਹਿਰਾ ਦੇਣਾ। ਇੱਕ ਵਾਰੀ ਉੱਥੇ ਸਾਰੀਆਂ ਗੱਲਾਂ ਹੋਈਆਂ, ਮੈਨੂੰ ਪਾਰਲੀਮੈਂਟ ਦੇ ਵਿੱਚ ਇੱਕ ਰਾਸ਼ਟਰਪਤੀ ਦਾ ਮੈਂਬਰ ਪਾਰਲੀਮੈਂਟ ਸੀ, ਉੱਥੇ ਆਪਣੀ ਇਸ ਗੱਲ ਨੂੰ ਕਹਿਣ ਦਾ ਮੌਕਾ ਮਿਲਿਆ ਤੇ ਨਾਮਧਾਰੀਆਂ ਦੀ ਹਿਸਟਰੀ ਉੱਥੇ ਦੱਸਣ ਦਾ ਮੌਕਾ ਮਿਲਿਆ ਔਰ ਫਿਰ ਤੋਂ ਬਾਅਦ ਫਿਰ ਇਸ ਮੂਵਮੈਂਟ ਨੂੰ ਵੀ ਆਜ਼ਾਦੀ ਦੀ ਕੋਸ਼ਿਸ਼ ਕਹਿਣ ਦਾ ਜ਼ਿੰਮੇਵਾਰੀ ਹੋਣ ਦੀ ਗੱਲ ਆਈ। ਗੁਰੂ Ram Singh ਜੀ ਦੀਆਂ ਗੱਲਾਂ ਜੇ ਅਸੀਂ ਸੋਚੀਏ ਕਿ ਗੱਲਾਂ ਅਸੀਂ ਉਹਨਾਂ ਨੂੰ ਪੂਰਾ ਕਰ ਦਾਂਗੇ, ਨਹੀਂ ਕਰ ਸਕਦੇ। ਸਰਕਾਰ ਨੇ ਜ਼ਿਕਰ ਵੀ ਜਾਰੀ ਕੀਤੀ, ਸਿੱਕਾ ਵੀ ਜਾਰੀ ਕੀਤਾ। ਮੈਂ ਇੱਕ ਸਰਕਾਰ ਸੋਚਣਾ ਸੀ ਕਿ ਵਕੀਲ ਵੀ ਨੇ Namdhari ਮੁੱਦਿਆਂ ਦੇ, ਉਹਨਾਂ ਨੇ ਬਹੁਤ ਪਹਿਰਵੇ ਕਰਕੇ ਇਹਨਾਂ ਸਾਰੇ ਇਸ਼ੂ ਨੂੰ ਨੇੜੇ।
ਉਹ ਜਵਾਕ ਲੈ ਕੇ ਖੜ ਗਈ। ਇੱਧਰ ਨਾ ਮਗਰ ਦੇਖ ਲਓ, ਮਗਰ।
ਨਾਲ ਹੀ ਲਿਆਉਣਾ ਸੀ ਇਹਨਾਂ ਨੂੰ।
ਕੱਟਦੇ।
ਉਹ ਕਮਾਉਣ ਜੋਗੇ ਨਹੀਂ ਹੈਗੇ।
ਅਰੇ ਖਾਂਦੇ ਨੇ, ਕਮਾਉਂਦੇ ਨੇ।
ਫੇਰ?
ਪਾਉਣਾ ਪਾ ਦੇਣ, ਤੇਰੀ ਮਰਜ਼ੀ ਹੈ, ਨਾ ਪਾ।
ਪਾਵਾਂਗੇ ਤਾਂ ਸਹੀ, ਇਹ ਸਬਰ ਨਹੀਂ ਕਰਦੀ ਇਹ। ਆ ਗਿਆ।
ਗਲਾਸ ਰੱਖ।